ਆਪਣੇ ਚੌਦਾਂ ਸਾਲ ਦੇ ਨਾਬਾਲਗ ਪੁੱਤਰ ਦੇ ਨਾਲ ਐਸਐਸਪੀ ਦਫ਼ਤਰ ਦੇ ਗੇੜੇ ਕੱਢਦੀ ਇਹ ਮਾਂ ਮਨਦੀਪ ਕੌਰ, ਜੋ ਇੱਕ ਅਲੱਗ ਤਰ੍ਹਾਂ ਦੀ ਫਰਿਆਦ ਲੈ ਕੇ ਪੁਲਿਸ ਦੇ ਕੋਲ ਪਹੁੰਚੀ ਹੈ, ਸ਼ਾਇਦ ਉਸ ਨੂੰ ਇਨਸਾਫ ਮਿਲ ਸਕੇ। ਮਾਮਲਾ ਫਿਰੋਜ਼ਪੁਰ ਦੇ ਥਾਣਾ ਸਦਰ ਅਧੀਨ ਪੈਂਦੇ ਪਿੰਡ ਹਸਤੀਕੇ ਦਾ ਹੈ, ਜਿੱਥੋਂ ਦੀ ਰਹਿਣ ਵਾਲੀ ਮਨਦੀਪ ਕੌਰ ਨੇ ਪੁਲਿਸ ਨੂੰ ਇੱਕ ਸ਼ਿਕਾਇਤ ਦਿੱਤੀ ਹੈ ਕਿ ਚੌਦਾਂ ਸਾਲ ਦੇ ਉਸਦੇ ਨਾਬਾਲਗ ਲੜਕੇ ਦੇ ਨਾਲ ਬਾਈ ਸਾਲ ਦੀ ਉਸਦੇ ਹੀ ਗੁਆਂਢ ਵਿੱਚ ਰਹਿਣ ਵਾਲੀ ਇੱਕ ਲੜਕੀ ਮੁਸਕਾਨ ਦੇ ਵੱਲੋਂ ਜ਼ਬਰਦਸਤੀ ਸਰੀਰਕ ਸਬੰਧ ਬਣਾਉਣ ਦੇ ਲਈ ਮਜਬੂਰ ਕੀਤਾ ਜਾ ਰਿਹਾ ਸੀ। ਜਦ ਉਸਦੇ ਬੱਚੇ ਨੇ ਉਸ ਨੂੰ ਮਨਾ ਕਰ ਦਿੱਤਾ ਤਾਂ ਉਲਟਾ ਉਹਨਾਂ ਤੇ ਹੀ ਝੂਠਾ ਪਰਚਾ ਕਰਵਾ ਦਿੱਤਾ ਗਿਆ। ਮਨਪ੍ਰੀਤ ਕੌਰ ਦੇ ਵੱਲੋਂ ਆਰੋਪ ਲਗਾਉਂਦੇ ਹੋਏ ਕਿਹਾ ਕਿ ਇੱਕ ਦਿਨ ਉਹ ਘਰ ਮੌਜੂਦ ਨਹੀਂ ਸੀ ਤਾਂ ਪਿੱਛੋਂ ਉਸਦੇ ਗੁਆਂਢ ਰਹਿਣ ਵਾਲੀ ਮੁਸਕਾਨ ਉਸਦੇ ਨਾਬਾਲਗ ਬੇਟੇ, ਜਿਸ ਦੀ ਉਮਰ ਮਹਿਜ਼ ਚੌਦਾਂ ਸਾਲ ਦੀ ਹੈ, ਉਸ ਨੂੰ ਆਪਣੇ ਘਰ ਬੁਲਾ ਲਿਆ ਅਤੇ ਉਸ ਦੇ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਜਦ ਉਸਦੇ ਬੇਟੇ ਨੇ ਮਨਾ ਕਰ ਦਿੱਤਾ ਤਾਂ ਉਸ ਨੂੰ ਡਰਾਉਣ ਧਮਕਾਉਣ ਲੱਗ ਪਈ ਤੇ ਉਸਦੇ ਬੇਟੇ ਨੇ ਘਰ ਆ ਕੇ ਸਾਰੀ ਗੱਲ ਆਪਣੀ ਮਾਂ ਨੂੰ ਦੱਸੀ, ਜਿਸ ਬਾਬਤ ਮਨਦੀਪ ਕੌਰ ਅਤੇ ਉਸਦੇ ਪਤੀ ਨੇ ਉਕਤ ਲੜਕੀ ਦੇ ਪਰਿਵਾਰ ਨੂੰ ਇਸ ਬਾਰੇ ਦੱਸਿਆ ਤਾਂ ਬਦਨਾਮੀ ਹੋਣ ਦੇ ਡਰ ਤੋਂ ਪਰਿਵਾਰ ਨੇ ਉਲਟਾ ਲੜਕੇ ਤੇ ਉਸਦੇ ਪਰਿਵਾਰ ਤੇ ਆਰੋਪ ਲਗਾਉਣੇ ਸ਼ੁਰੂ ਕਰ ਦਿੱਤੇ।
ਕੀ ਨਾਮ ਤੇ ਕਿੱਥੋਂ ਦਾ ਰਹਿਣ ਵਾਲਾ?
ਮੇਰਾ ਨਾਮ ਮਨਦੀਪ ਕੌਰ ਹੈ, ਪਿੰਡ ਹਸਤੇਕਿਆ ਦੇ ਰਹਿਣ ਵਾਲੇ ਹਾਂ।
ਕੀ ਹੋਈ ਮੁੰਡੇ ਨਾਲ ਹਰਕਤ ਕਿ ਕੌਣ ਕਿੰਨੇ ਕੀਤੀ?
ਸਾਡੇ ਗੁਆਂਢੀਆਂ ਦੀ ਗੁੜੀਆ ਨੇ।
ਗੁਆਂਢੀ?
ਹਾਂਜੀ, ਚੰਦ ਲਾਲ ਦੀ ਗੁੜੀਆ, ਮੁਸਕਾਨ ਉਹਦਾ ਨਾਮ ਹੈ।
ਕਿੰਦੀ ਕਿੰਨੀ ਉਮਰ?
ਉਹਦੀ ਬਾਈ ਤੇਈ ਸਾਲ ਦੀ ਉਮਰ ਹੈਗੀ ਹੈ।
ਹਾਂ, ਮੁੰਡਿਆਂ ਦੀ?
ਮੁੰਡੇ ਦੀ ਚੌਦਾਂ ਪੰਦਰਾਂ ਸਾਲ ਸਾਰੀ ਉਮਰ ਹੈਗੀ ਹੈ।
ਕਿ ਕਦੋਂ ਦੀ ਘਟਨਾ?
ਇਹ ਡੇਢ ਦੋ ਮਹੀਨੇ ਹੋ ਚਲੇ ਘਟਨਾ ਨੂੰ।
ਕਿਸ ਤਰ੍ਹਾਂ ਹੋਇਆ?
ਉਹਨੇ ਘਰੇ ਬੁਲਾਇਆ ਦੁਕਾਨ ਤੇ ਚੀਜ਼ ਕਰਕੇ, ਮੇਰੇ ਕੋਲ ਹੀ ਬੁਲਾਇਆ।
ਹੂੰ
ਹਾਂਜੀ, ਉਹਦਾ ਮੰਮੀ ਡੈਡੀ ਪੱਠੇ ਵੱਢਣ ਗਏ ਹੋਏ ਸੀ।
ਹੂੰ
ਉਹਨਾਂ ਸਾਨੂੰ ਘਰੇ ਬੁਲਾ ਕੇ ਮੁੰਡੇ ਨੂੰ ਤੇ ਉਹਨਾਂ ਵੀ ਗਲਤ ਹਰਕਤ ਕੀਤੀ ਮੁੰਡੇ ਨੂੰ। ਉਹ ਕਹਿੰਦੀ ਵੀ ਇਹ ਇਹ ਕੰਮ ਨਾ ਕਰੇਂਗਾ ਮੁੰਡੇ ਨੂੰ, ਕਹਿੰਦੀ ਮੈਂ ਰੇਪ ਦਾ ਕੇਸ ਪਾਵਾਂਗੀ ਤੁਹਾਡੇ, ਤੇਰੀ ਮੰਮੀ ਡੈਡੀ ਨੂੰ ਅੰਦਰ ਟਕਾਵਾਂਗੀ।
ਹੂੰ ਹੂੰ ਹੂੰ
ਹਾਂਜੀ, ਨਾਲ ਤੁਹਾਡੇ ਕੋਲ ਪੈਸੇ ਲਵਾਂਗੀ।
ਹੂੰ ਹੂੰ।
ਹਾਂਜੀ।
ਤੇ ਕੀ ਮੁੰਡੇ ਦਾ ਹਰਕਤ ਕੀਤੀ?
ਮੁੰਡੇ ਨੂੰ ਬਸ ਗਲਤ ਸੰਬੰਧ ਬਣਾਉਣ ਤੇ ਹਰਕਤ, ਹਾਂਜੀ, ਮਜਬੂਰ ਕਰਤੀ ਹੈ।
ਮਜਬੂਰ? ਉਸ ਤੋਂ ਬਾਅਦ ਤੁਸੀਂ ਰੌਲਾ ਪਾਇਆ, ਕੋਈ ਦਰਖਾਸਤ ਵੀ ਦਿੱਤੀ?
ਨਹੀਂ ਨਹੀਂ, ਉਹ ਮੁੰਡੇ ਨੇ ਮੈਨੂੰ ਘਰੇ ਆ ਕੇ ਦੱਸਿਆ, ਫਿਰ ਅਸੀਂ ਗੱਲ ਕੀਤੀ, ਫਿਰ ਉਹਦੇ ਡੈਡੀ ਨੂੰ ਘਰੇ ਬੁਲਾਇਆ।
ਹਾਂ।
ਫਿਰ ਉਹਨੇ ਕਿਹਾ, ਕਹਿੰਦਾ ਘਰੇ ਜਾ ਕੇ ਗੱਲ ਕਰਾਂ, ਉਹਦੀ ਮੰਮਾ ਤਾਂ ਘਰੇ ਹੈਗੀ ਨਹੀਂ ਸੀ, ਉਹਦਾ ਡੈਡੀ ਘਰੇ ਆਇਆ ਸੀ।
ਹੂੰ
ਹਾਂਜੀ, ਤੇ ਫਿਰ ਉਲਟਾ ਬਾਅਦ ਚ ਕੰਮ ਤੇ ਮੇਰਾ ਘਰ ਵਾਲਾ ਕੰਮ ਤੇ ਚਲਾ ਗਿਆ।
ਹੂੰ
ਇਹ ਬਾਅਦ ਚ ਦੂਜਾ ਕੀ ਘਰੇ ਗੱਲ ਪੈਣਾ, ਕਹਿੰਦੇ ਮੁੰਡੇ ਨੂੰ ਅਸੀਂ ਮਾਰ ਹੀ ਦੇਣਾ ਹੈ, ਕਹਿੰਦੇ ਮੁੰਡੇ ਦੀ ਗਲਤੀ ਹੈ।
ਹੂੰ ਹੂੰ
ਹਾਂਜੀ, ਫਿਰ ਹੁਣ ਬਾਅਦ ਚ ਅਠਾਈ ਤਰੀਕ ਦੀ ਗੱਲ ਏ।
ਹੂੰ
ਪਹਿਲਾਂ ਅਸੀਂ ਥਾਣੇ ਦਰਖਾਸਤ ਦਰਖੂਸਤ ਇਹਨਾਂ ਵੀ ਲਾ ਲਾ ਕੇ ਆਏ, ਅਸੀਂ ਲਾਈ।
ਹੂੰ ਤੁਸੀਂ ਵੀ ਦਿੱਤੀ ਸੀਗੀ?
ਹਾਂਜੀ, ਅਸੀਂ ਵੀ ਦਿੱਤੀ ਸੀ।
ਉਹਨਾਂ ਦੇ ਬਰਖਲਾਫ?
ਹਾਂਜੀ, ਵੀ ਤੋ ਗੁੜੀਆ ਕਰਕੇ ਪਹਿਲਾਂ ਘਰੇ ਮਾਰਨ ਆ ਗਏ ਮੁੰਡੇ ਨੂੰ, ਕਹਿੰਦੇ ਅਸੀਂ ਮਾਰ ਹੀ ਦੇਣਾ ਮੁੰਡੇ ਨੂੰ।
ਤੁਹਾਡੀ ਕੋਈ ਕਾਰਵਾਈ ਤੇ ਪੁਲਿਸ ਵੱਲੋਂ ਕੀਤੀ?
ਹਾਂਜੀ, ਸਾਡੀ ਕਾਰਵਾਈ ਕੋਈ ਨਹੀਂ ਕੀਤੀ ਜਾਂਦੀ ਪਈ।
ਥਾਣੇ ਸੱਚੇ ਤੋਂ ਦਿੱਤੀ, ਕਿਹੜੇ ਥਾਣੇ?
ਅੱਜ ਸਦਰ ਥਾਣੇ।
ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ ਗਈ।
ਹੁਣ ਤੁਹਾਡੇ ਤੇ ਕੀ ਹੋਇਆ?
ਸਾਡੇ ਤੇ ਝੂਠਾ ਪਰਚਾ ਸਾਡੇ ਦੋ ਜੀਆਂ ਤੇ ਕਰਾਤਾ।
ਕਾਹਦਾ ਪਾਇਆ?
ਇਹ ਕਹਿੰਦੇ ਸਾਡੇ ਆਹ ਮੇਰੇ ਘਰ ਵਾਲੀ ਨਾਲ ਕੁੱਟ ਮਾਰ ਕਰਦਾ ਇਹਨੇ।
ਉਦੋਂ ਕਿੱਥੇ ਸੀਗੇ ਜਦੋਂ ਕੁੱਟਮਾਰ ਕੀਤੀ?
ਉਦੋਂ ਉਹਦੇ ਕੰਮ ਤੇ ਮੇਰੇ ਘਰ ਵਾਲੇ ਹੈਗਾ ਸੀ, ਮੈਂ ਘਰੇ ਗਈ ਸੀ।
ਅੱਛਾ, ਤੁਸੀਂ ਘਰੇ ਸੀਗੇ।
ਹਾਂਜੀ, ਤੇ ਮੈਂ ਉਲਟਾ ਮੇਰੇ ਬੱਚਿਆਂ ਦੇ ਮਗਰ ਲੱਗ ਤੇ ਤੇ ਇਹ ਨਾ ਕਿਰਪਾਨਾਂ ਸੋਟੇ ਲੈ ਕੇ ਮਗਰ ਲੱਗੇ।
ਹਾਂ।
ਮੈਂ ਕਿਸੇ ਦੇ ਘਰੇ ਬੱਚੇ ਲੁੱਕੇ ਆ।
ਹੂੰ।
ਅਠਾਈ ਤਰੀਕ ਨੂੰ। ਤੇ ਹਾਂਜੀ, ਮੈਂ ਦੁਪਹਿਰੇ ਫਿਰ ਬੱਚੇ ਕੱਢੇ ਨੇ, ਸਾਡੇ ਕੁ ਬਾਰਾਂ ਕੁ ਵਜੇ ਦਾ ਟਾਈਮ, ਸਾਢੇ ਕੁ ਬਾਰਾਂ ਵਜੇ ਦਾ ਟਾਈਮ ਹੈ, ਤੇ ਫਿਰ ਮੇਰੇ ਮਗਰ ਲੱਗ ਗਏ।
ਤੁਹਾਡੇ ਹੀ ਕਰਾਇਆ?
ਇੱਕ ਚੰਦ ਲਾਲ, ਇੱਕ ਹੰਸਾ, ਇੱਕ ਅਨਮੋਲ ਆਉਂਦਾ ਚੰਦ ਲਾਲ ਦਾ ਮੁੰਡਾ। ਇਹ ਸਾਡੇ ਕੋਲ ਵਾਕਿਆ ਜਾ ਕੇ ਉੱਥੇ ਫਿਰ ਇਹਨਾਂ ਕੁੱਟਮਾਰ ਕੀਤੀ।
ਕੁੱਟਮਾਰ ਤੁਹਾਡੇ ਨਾਲ ਕੀਤੀ?
ਹਾਂਜੀ।
ਹੁਣ ਕੋਈ ਕਾਰਵਾਈ ਨਹੀਂ ਕੀਤੀ ਗਈ?
ਹੁਣ ਕੋਈ ਕਾਰਵਾਈ ਨਹੀਂ। ਫਿਰ ਅਸੀਂ ਅਮ, ਦੂਜਾ ਕੀ ਉੱਥੇ ਮਰੋਟ ਵੀ ਦਰਖਾਸਤ ਲਾਈ, ਉੱਥੇ ਵੀ ਕੋਈ ਸਾਡੀ ਕਾਰਵਾਈ ਨਹੀਂ ਕੀਤੀ ਗਈ।
ਹੁਣ ਕੀ ਮੰਗ ਹੈ ਤੁਹਾਡੀ? ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ?
ਹੁਣ ਸਾਡੇ ਹਾਂਜੀ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਉਲਟਾ ਸੋਟੇ ਸਾਡੇ ਤੇ ਦੋਨਾਂ ਜੀਆਂ ਤੇ ਪਰਚੇ ਲਾਏ। ਉਹ ਦਿਨ ਮੇਰੇ ਘਰ ਵਾਲਾ ਕੰਮ ਤੇ ਗਏ ਸੀ। ਹਾਂਜੀ ਹਾਂਜੀ, ਤੂੰ ਝੂਠਾ ਪਰਚਾ ਦਰਜ ਕੀਤਾ ਉਹਨੇ।
ਝੂਠਾ ਪਰਚਾ ਦਰਜ ਕਰਾ। ਠੀਕ।
ਸਾਡੇ ਜੀ ਆਪਣਾ ਗੁਆਂਢ ਹੈਗਾ ਜੀ ਚੰਦ ਲਾਲ ਜੀ, ਉਹਨਾਂ ਦੀ ਕੁੜੀ ਅੱਜ ਹੋ ਗਏ ਦੋ ਡੇਢ ਦੋ ਮਹੀਨੇ ਗਈ।
ਹੂੰ ਹੂੰ ਹੂੰ
ਉਹਨਾਂ ਦੇ ਬੱਚੇ ਨੂੰ ਘਰੇ ਬੁਲਾ ਕੇ ਤੇ ਅ, ਗਲਤ ਹਰਕਤਾਂ ਕੀਤੀਆਂ ਤੇ ਇਸ ਕਰਕੇ ਉਹਨੂੰ ਫਿਰ ਅ, ਸਾਨੂੰ ਘਰੇ ਬੱਚੇ ਨੇ ਦੱਸਿਆ ਜੀ।
ਹੂੰ
ਤੇ ਜਦੋਂ ਅਸੀਂ ਘਰੇ ਬੁਲਾ ਕੇ ਉਹਦੇ ਪਿਓ ਨੂੰ ਬੁਲਾਇਆ, ਨਾਬਾਲਗ ਹੈ ਜੀ, ਅ, ਪੰਦਰਾਂ ਸਾਲ ਦਾ ਬੱਚਾ ਸਾਡਾ ਜੀ।
ਨਾਬਾਲਗ ਲੜਕਾ? ਹੂੰ
ਤੇ ਘਰੇ ਬੁਲਾ ਕੇ ਉਹਦੇ ਪਿਓ ਨੂੰ ਸਮਝਾਇਆ ਕਿ ਆਹ ਤੇਰੀ ਕੁੜੀ ਨੇ ਹਰਕਤ ਕੀਤੀ ਹੈ।
ਹੂੰ
ਉਹ ਇਸ ਗੱਲ ਤੋਂ ਸਾਡੇ ਨਾਲ ਰੰਜਿਸ਼ ਰੱਖਦਾ ਜੀ।
ਹੂੰ
ਇਸੇ ਰੰਜਿਸ਼ ਨੇ ਫਿਰ ਇਹ ਅਠਾਈ ਤਰੀਕ ਨੂੰ ਸਾਡੇ ਬੱਚਿਆਂ ਦੇ ਗਲ ਪਿਆ ਜੀ ਤੇ ਅਸੀਂ ਇਹ ਕੰਪਲੇਂਟ ਦਿੱਤੀ, ਅ, ਥਾਣੇ ਵੀ ਕੀਤੀ ਸੀ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਹੂੰ ਸ਼ਿਕਾਇਤ ਦਿੱਤੀ ਥਾਣੇ, ਸੁਣਵਾਈ ਨਹੀਂ?
ਥਾਣੇ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੁਣ ਤੁਹਾਡੇ ਮਗਰ ਕੀ ਪਰਚੇ ਕਰਾ
ਤੇ ਸਾਡੇ ਤੇ ਇਹਨਾਂ ਨੇ ਹੁਣ ਝੂਠਾ ਪਰਚਾ ਕਰਾ ਦਿੱਤਾ ਜੀ। ਮੈਂ ਕੰਮ ਤੇ ਸੀ ਤੇ ਜਮੂਦਾ ਮੈਂ ਸਾਰੇ ਮੇਰੇ ਗਵਾਹ ਹੈਗੇ ਨੇ, ਕੰਮ ਕਰ ਜਿੱਥੇ ਕੰਮ ਲੱਗੇ ਜੀ।
ਹਾਂ ਹੂੰ ਹੂੰ।
ਤੇ
ਕੀ ਇਹਨਾਂ ਨੇ ਲਿਖਾਇਆ ਵੀ ਗੱਲ ਪਿਆ?
ਇਹ ਨਾ ਹਾਂ ਇਹਨਾਂ ਕਿਹਾ ਜੀ ਇਹ ਮੇਰੀ ਜਨਾਨੀ ਗਲ ਪਿਆ, ਕੱਪੜੇ ਪਾੜੇ ਨੇ ਜੀ।
ਤੁਸੀਂ ਉਸ ਟਾਈਮ ਨਹੀਂ ਗਏ?
ਮੈਂ ਉਸ ਟਾਈਮ ਨਹੀਂ, ਮੈਂ ਕੰਮ ਤੇ ਸੀ ਸਰਸਵਤੀ ਕਲੋਨੀ 'ਚ।
ਤੁਹਾਡੇ ਬੱਚਾ ਮਗਰ ਲੱਗੇ ਰਹੇ ਨੇ?
ਹਾਂ, ਮੇਰੇ ਬੱਚਿਆਂ ਦੇ ਲੱਗੇ, ਅਠਾਈ ਤਰੀਕ ਨੂੰ ਮਗਰ ਲੱਗੇ, ਸਾਢੇ ਦਸ ਵਜੇ ਦੀ ਗੱਲ ਹੈ, ਸਾਢੇ ਦਸ ਵਜੇ ਦੀ।
ਹੂੰ ਹੂੰ
ਮੈਂ ਕੰਮ ਤੇ ਸੀ ਤੇ ਪਿੰਡ 'ਚ ਬੱਚੇ ਕਿਸੇ ਘਰ ਜਾ ਕੇ ਲੁੱਕੇ ਨੇ ਜੀ।
ਹੂੰ
ਤੇ ਉਹਨਾਂ ਸਾਨੂੰ ਦੱਸਿਆ ਜੀ ਤੁਹਾਡੇ ਬੱਚੇ ਤੇਰੇ ਮਗਰ ਲੱਗੇ ਨੇ। ਇਹ ਨਹਾਉਣ ਚੱਲੇ ਸੀ ਨਹਿਰ ਤੇ ਤੇ ਉੱਥੋਂ ਮਗਰ ਲੱਗੇ ਨੇ, ਕਾਪੇ ਕੁੱਪੇ ਲੈ ਗਏ ਜੀ ਬੱਚਿਆਂ ਮਗਰ।
ਹੂੰ ਉਲਟਾ ਤੁਹਾਡੇ ਤੇ ਕਰਾਤਾ ਪਰਚਾ ਫਿਰ?
ਉਲਟਾ ਸਾਡੇ ਤੇ ਪਰਚਾ ਕਰਾਤਾ ਜੀ।
ਝੂਠਾ ਹੈ।
ਝੂਠਾ ਪਰਚਾ ਜੀ।
ਠੀਕ।
ਸਾਨੂੰ ਇਨਸਾਫ ਚਾਹੀਦਾ ਜੀ।
ਉਹਦੇ ਸਬੂਤ ਵੀ ਹੈਗੇ ਨੇ ਤੁਹਾਡੇ ਕੋਲ?
ਹਾਂ, ਸਬੂਤ ਹੈਗੇ ਸਾਡੇ ਕੋਲ ਜੀ ਪ੍ਰੋਪਰ।
ਕੀ ਕਿੱਥੇ ਕੀ ਪੈਸੇ ਪੂਸੇ ਲੈਣ ਦੇ?
ਹਾਂ, ਪੈਸੇ ਲੈਣ ਦੇ ਅ, ਸਬੂਤ ਹੈਗੇ। ਇਹਨਾਂ ਪਹਿਲਾਂ ਕਿਸੇ ਸਾਡੇ ਝੂਠਾ ਪਰਚਾ ਕਰਾਉਣ ਦਾ ਕਿਸੇ ਨੂੰ ਪੈਸੇ ਦਿੱਤੇ ਸੀ, ਪੰਜ ਹਜ਼ਾਰ ਰੁਪਏ ਦਿੱਤਾ ਸੀ।
ਪੰਜ ਹਜ਼ਾਰ ਰੁਪਇਆ? ਹਾਂ ਹਾਂ
ਉਹਦੇ ਸਾਡੇ ਕੋਲ ਆਡੀਓ ਹੈਗੀ ਜੀ, ਰਿਕਾਰਡਿੰਗ, ਸਬੂਤ ਹੈਗਾ ਜੀ, ਉਹ ਅਸੀਂ ਦੇ ਦੇ ਦਾਂਗੇ ਐਸ ਐਸ ਸਾਹਿਬ ਨੂੰ।
ਸਬੂਤ ਹੈ। ਹਾਂ,
ਜੇ ਹਾਂ, ਜੇ ਮੋਤਬਾਰ ਆਪਣੇ ਹੈਗਾ ਜੀ, ਗੋਰਾ ਹੈਗਾ ਜੀ ਆਪਣਾ ਅਟਾਰੀ ਦਾ ਪ੍ਰਧਾਨ, ਇੱਕ ਆਪਣਾ ਹੈਗਾ ਜੀ ਅ, ਸੋਨੂ ਨਾਰਦ।
ਜਿਹੜੇ ਨਾਲ ਆਉਂਦੇ ਬੰਦੇ ਮੋਹਤਬਾਰ ਕੌਣ? ਹਾਂ ਹਾਂ ਇਹ ਆਉਂਦੇ ਸੀ?
ਹਾਂ, ਇਹ ਆਉਂਦੇ ਨੇ ਨਾਲ ਹੀ। ਇਹਨਾਂ ਨੇ ਝੂਠਾ ਪਰਚਾ ਸਾਡੇ ਕਰਾਇਆ, ਇਹਨਾਂ ਦੇ ਕਹਿਣ ਤੇ ਹੋਇਆ ਸਾਰਾ ਕੁਛ ਜੀ।
ਹੂੰ
ਇਹ ਪੈਸੇ ਲੈ ਕੇ ਕੰਮ ਕਰਦੇ ਨੇ ਜੀ, ਕਦੀ ਕਿਸੇ ਝੂਠਾ ਪਰਚਾ ਕਰਾਤਾ, ਕਦੀ ਕਿਸੇ ਤੇ ਜੀ।
ਹੂੰ ਹੂੰ। ਹੁਣ ਵੈਰੀਫਾਈ ਹੋਣਾ ਚਾਹੀਦਾ।
ਹਾਂਜੀ, ਇਨਕੁਆਇਰੀ ਹੋਣੀ ਚਾਹੀਦੀ ਹੈ ਸਾਰੀ। ਤੇ ਮੈਂ ਉਹਦਾ ਕੰਮ ਤੇ ਸੀ ਉਸ ਟਾਈਮ, ਇੱਕ ਸੌ ਬਾਰਾਂ ਤੇ ਮੈਂ ਕਾਲ ਵੀ ਕੀਤੀ ਜੀ, ਕੰਮ ਤੇ ਹੁੰਦੇ ਜੀ।
ਹੂੰ ਲੋਕੇਸ਼ਨ ਵੀ ਇੱਥੇ ਤੋਂ ਆਉਂਦੀ ਤੁਹਾਡੀ?
ਲੋਕੇਸ਼ਨ, ਹਾਂਜੀ, ਲੋਕੇਸ਼ਨ ਵੀ ਉੱਥੋਂ ਦੀ ਗਈ ਤੇ ਕੋਈ ਕਾਰਵਾਈ ਨਹੀਂ, ਪੁਲਿਸ ਕੋਈ ਨਹੀਂ ਪਹੁੰਚੀ ਸੀ। ਬੱਚੇ ਮੇਰੇ ਕਿਸੇ ਘਰ ਜਾ ਕੇ ਲੁੱਕੇ ਨੇ।
ਠੀਕ।
ਫਿਰ ਇਹਨਾਂ ਰਾਹ 'ਚ ਘੇਰ ਕੇ ਕੁੱਟਮਾਰ ਕੀਤੀ ਮੇਰੇ ਬੱਚਿਆਂ ਨਾਲ ਤੇ ਮੇਰੇ ਘਰ ਦੀ ਨਾਲ, ਕੱਪੜੇ ਕੁਪੜੇ ਪਾੜੇ ਇਹਨਾਂ, ਕੁੱਟਮਾਰ ਕੀਤੀ, ਮੋਟਰਸਾਈਕਲ ਦੀ ਤੋੜ ਭੰਨ ਕੀਤੀ ਇਹਨਾਂ ਤੇ ਬੱਚਿਆਂ 'ਚ ਚਪੇੜਾ ਚਪੂੜਾ ਮੇਰੇ, ਕੋਈ ਕਾਰਵਾਈ ਨਹੀਂ ਹੋਈ।
ਹੂੰ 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 ਕੋਈ ਕਾਰਵਾਈ ਨਹੀਂ
ਅਸੀਂ ਥਾਣਾ ਆਪਣਾ ਭਦੌੜ 'ਚ ਕੀਤੀ ਕਾਰਵਾਈ, ਕੋਈ ਸਾਡੀ ਸੁਣਵਾਈ ਨਹੀਂ ਹੋਈ।
ਹੋਈ?